ਭਗਵੰਤ ਮਾਨ ਸਾਹਿਬ, ਸਭ ਤੋਂ ਪਹਿਲਾਂ ਅਸੀਂ ਤੁਹਾਡੇ ਕੋਲੋਂ ਹੱਥ ਜੋੜ ਕੇ ਮਾਫੀ ਮੰਗਦੇ ਆ। ਜਦੋਂ ਤੁਸੀਂ 2022 ਦੀ ਇਲੈਕਸ਼ਨ ਤੋਂ ਪਹਿਲਾਂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਕਿਸੇ ਮੁਲਾਜ਼ਮ ਨੂੰ ਧਰਨਾ ਨਹੀਂ ਲਾਉਣ ਦੇਵਾਂਗੇ, ਕਿਸੇ ਮੁਲਾਜ਼ਮ ਨੂੰ ਟੈਂਕੀ ਦੇ ਉੱਤੇ ਨਹੀਂ ਚੜਨ ਦੇਵਾਂਗੇ। ਸੋ ਅਸੀਂ ਅੱਜ ਤੁਹਾਡੇ ਕੋਲੋਂ ਇਸ ਗੱਲ ਦੀ ਮਾਫੀ ਮੰਗਦੇ ਆ ਕਿ ਅਸੀਂ ਗਲਤ ਅੰਦਾਜ਼ਾ ਲਾ ਬੈਠੇ, ਤੁਹਾਡੇ ਜਿਹੜੇ ਕਹੀਆਂ ਹੋਈਆਂ ਗੱਲਾਂ ਦਾ ਜਿਹੜਾ ਅਰਥ ਹੈ ਅਸੀਂ ਗਲਤ ਕੱਢ ਬੈਠੇ, ਕਿਉਂਕਿ ਤੁਸੀਂ ਤਾਂ ਇਹ ਕਿਹਾ ਸੀ ਕਿ ਅਸੀਂ ਕਿਸੇ ਨੂੰ ਧਰਨਾ ਨਹੀਂ ਲਾਉਣ ਦੇਣਾ, ਕਿਉਂਕਿ ਤੁਸੀਂ ਉਹਨਾਂ ਦਾ ਪਿਛਵਾੜਾ ਕੁੱਟ-ਕੁੱਟ ਕੇ, ਆਪਣੀ ਪੰਜਾਬ ਪੁਲਿਸ ਦੇ ਨਾਲ ਉਹਨਾਂ ਦਾ ਪਿਛਵਾੜਾ ਕੁੱਟ-ਕੁੱਟ ਕੇ ਇੰਨਾ ਕੁ ਲਾਲ ਕਰ ਦੇਣਾ ਹੈ ਕਿ ਉਹ ਧਰਨੇ ਦੇ ਉੱਤੇ ਬੈਠਣ ਵਾਸਤੇ ਬੈਠਣ ਜੋਗੇ ਰਹਿਣੇ ਨਾ। ਤੇ ਦੂਸਰਾ, ਉਹਨਾਂ ਨੂੰ ਘੜੀਸ-ਘੜੀਸ ਕੇ ਪੰਜਾਬ ਪੁਲਿਸ ਦੇ ਰਾਹੀਂ ਉਹਨਾਂ ਦੀਆਂ ਪੈਂਟਾਂ ਉਤਾਰਨੀਆਂ, ਉਹਨਾਂ ਦੀਆਂ ਚੁੰਨੀਆਂ ਲਾਹੁਣੀਆਂ, ਉਹਨਾਂ ਦੀਆਂ ਪੱਗਾਂ ਲਾਹੁਣੀਆਂ, ਉਹਨਾਂ ਦੇ ਜਿੰਨੇ ਵੀ ਉਹਨਾਂ ਨੂੰ ਘੜੀਸ-ਘੜੀਸ ਕੇ ਲੱਤਾਂ ਬਾਹਾਂ ਤੋੜ ਦੇਣੀਆਂ, ਉਹ ਧਰਨਾ ਲਾਉਣ ਜੋਗੇ ਰਹਿਣਗੇ ਹੀ ਨਹੀਂ। ਸੋ ਤੁਹਾਡਾ ਮਕਸਦ ਤਾਂ ਇਹ ਸੀ, ਅਸੀਂ ਗਲਤ ਜਿਹੜਾ ਅੰਦਾਜ਼ਾ ਲਾ ਲਿਆ ਕਿ ਤੁਸੀਂ ਤਾਂ ਸਾਨੂੰ ਇਹ ਕਹਿੰਦੇ ਵੀ ਤੁਸੀਂ ਤਾਂ ਸਾਡੀਆਂ ਸਾਰੀਆਂ ਲੋੜਾਂ ਪੂਰੀਆਂ ਕਰ ਦੇਣੀਆਂ, ਪਰ ਤੁਸੀਂ ਸੱਚ ਕਹਿੰਦੇ ਸੀ ਕਿ ਤੁਸੀਂ ਸਾਡੇ ਪੰਜਾਬ ਦੇ ਮੁਲਾਜ਼ਮਾਂ ਤੇ, ਪੰਜਾਬ ਦੇ ਲੋਕਾਂ ਤੇ ਇੰਨਾ ਕੁ ਜ਼ੁਲਮ ਕਰ ਦੇਣਾ ਕਿ ਕਿਸੇ ਨੂੰ ਧਰਨਾ ਲਾਉਣ ਜੋਗਾ, ਧਰਨੇ ਤੇ ਬੈਠਣ ਜੋਗਾ, ਟੈਂਕੀ ਤੇ ਚੜਨ ਜੋਗਾ ਸਾਬਤ ਸੂਰਤ ਛੱਡਣਾ ਹੀ ਨਹੀਂ।